ਇਹ ਹਾਦਸਾ ਤਿੰਨ ਵੱਜ ਕੇ ਵੀਹ ਪੱਚੀ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ ਦਾ ਹਾਦਸਾ ਵਾ। ਮੋਟਰਸਾਈਕਲ ਤੇ ਜਾ ਰਹੇ ਸੀਗੇ, ਟਿੱਪਰ ਕੋਲੋਂ ਲੰਘਿਆ, ਬੈਕ ਸਾਈਡ ਵਾਲੀ ਸਾਈਡ ਦੇ ਵਿੱਚ ਟੱਚ ਹੋਇਆ ਜਾਂ ਉਹਨੇ ਕੱਟ ਮਾਰਿਆ, ਇਹ ਗਿਰੇ ਨੇ ਤੇ ਬੱਚੇ ਦੇ ਉਹਨਾਂ ਉੱਪਰੋਂ ਨਿਕਲ ਗਿਆ ਪਿਛਲੇ ਸਾਈਡ।
ਅੱਛਾ ਜੀ, ਕਿੰਨੇ ਜਣੇ ਸੀਗੇ ਜੀ ਉਹ ਮੋਟਰਸਾਈਕਲ ਤੇ?
ਦੋ ਇਹ ਤਿੰਨ ਤਿੰਨ ਜਾਣੇ ਸੀ, ਸਪਲੈਂਡਰ ਮੋਟਰਸਾਈਕਲ ਸੀਗਾ। ਦੋ ਹੀ ਤਾਂ ਮੌਕੇ ਤੇ ਐਟ the spot death ਹੋ ਗਈ। ਤੀਸਰੇ ਤੇ ਜਦੋਂ ਅਸੀਂ ਸਮਝਿਆ ਡੈਥ ਹੋ ਚੁੱਕੀ, ਪਰ ਉਹਦੀ ਇੱਕਦਮ ਥੋੜ੍ਹੇ ਸਾਹ ਚੱਲ ਰਹੇ ਸੀਗੇ।
ਅੱਛਾ ਜੀ,
ਫਿਰ ਇਹਨਾਂ ਸਾਰੇ ਵੀਰਾਂ ਨੇ ਇਕੱਠੇ ਹੋ ਕੇ ਉਹਨੂੰ ਫਟਾਫਟ ਆਟੋ 'ਚ ਪਾ ਕੇ ਅਸੀਂ ਉਹਨੂੰ ਹਸਪਤਾਲ ਭੇਜਤਾ। ਪੁਲਿਸ ਗੱਡੀ ਵੈਸੇ ਹੀ ਨਿਕਲ ਰਹੀ ਸੀ, ਉਹਨਾਂ ਨੇ ਬੜਾ ਸਹਿਯੋਗ ਦਿੱਤਾ। ਉਹਨਾਂ ਨੇ ਸਪੈਸ਼ਲ ਰੋਕ ਕੇ ਆ ਗੱਡੀ ਨਾਲ ਉਹਨੂੰ ਹਸਪਤਾਲ ਭੇਜਿਆ ਵਾ ਉਹਨਾਂ, ਜਦ ਕਿ ਉਹਦੀ ਕੰਡੀਸ਼ਨ ਵੀ ਖਰਾਬ ਹੈ ਬਹੁਤ ਜ਼ਿਆਦਾ।
ਠੀਕ ਹੈ। ਕੁਝ ਪਤਾ ਲੱਗ ਅੱਛਾ, ਕਿੱਥੋਂ ਦਾ ਪਤਾ ਲੱਗ ਪਾਇਆ ਜੀ, ਕਿੱਥੋਂ ਦਾ ਇਹ ਨੇ?
ਇਹ ਇਹ ਭਾਮੀਆਂ ਦੇ ਨੇ ਜੀ। ਹੁਣ ਗੱਲ ਹੋਈ ਉਹਨਾਂ ਦੇ ਘਰਦਿਆਂ ਨਾਲ, ਸਿਸਟਰ ਨਾਲ, ਉਹਨਾਂ ਦੇ ਉਹਨਾਂ ਦੇ ਬ੍ਰਦਰ ਨਾਲ ਗੱਲ ਹੋਈ ਹੈ। ਇਹ ਭਾਮੀਆਂ ਦੇ ਨੇ ਜੀ।
ਠੀਕ ਹੈ ਜੀ।
ਇਹ ਹੋਲੀ ਮਨਾ ਮਨਾ ਕੇ ਆ ਰਹੇ ਸੀ, ਬੱਚੇ ਖੇਡ ਰਹੇ ਸੀਗੇ, ਜਿਨ੍ਹਾਂ ਦੀ ਮੌਕੇ ਤੇ ਹੀ ਡੈਥ ਹੋ ਚੁੱਕੀ ਹੈ ਤੇ ਟਿੱਪਰ ਵਾਲਾ ਮੌਕੇ ਤੋਂ ਫਰਾਰ ਹੋ ਗਿਆ, ਜਦ ਕਿ ਉਹਨੇ ਦੇਖਿਆ ਵੀ ਨਹੀਂ ਪਿੱਛੇ ਕੀ ਹੋਇਆ ਕੀ ਨਹੀਂ ਹੋਇਆ।
ਅੱਛਾ ਜੀ। ਨਹੀਂ ਪਤਾ ਲੱਗ ਪਾਇਆ ਜੀ ਟਿੱਪਰ ਕਿਹੜਾ ਸੀਗਾ, ਕੂੜੇ ਵਾਲਾ ਟਿੱਪਰ ਸੀ ਜਾਂ ਰੇਤੇ ਵਾਲਾ?
ਟਿੱਪਰ ਦੂਰੋਂ ਹੀ ਦੇਖਿਆ ਜੀ, ਕੂੜੇ ਵਾਲਾ ਹੀ ਟਿੱਪਰ ਸੀਗਾ ਉਹ। ਹਾਂ, ਦੂਰੋਂ ਹੀ।
ਅੱਛਾ ਜੀ, ਤੇ ਉਹ ਰੁਕਿਆ ਵੀ ਨਹੀਂ, ਭੱਜ ਗਿਆ।
ਨਹੀਂ ਰੁਕਿਆ ਨਹੀਂ, ਉਹ ਤਾਂ ਉਸੇ ਟਾਈਮ ਨਿਕਲ ਗਿਆ ਜੀ, ਉਸੇ ਟਾਈਮ ਨਿਕਲ ਗਿਆ ਮੌਕੇ।
ਠੀਕ ਹੈ।
ਪਹਿਲਾਂ ਉਹਨੇ ਤੋੜ ਭੰਨ ਕਰਤੀ ਫੁੱਟਬਾਲ ਦੀ, ਉਹਦਾ ਥੋੜਾ ਮੋਟਾ ਬਚਾ ਸੀ, ਉਹਨੇ ਓਵਰਟੇਕ ਕੀਤੀ ਇਧਰੋਂ ਕੁੜਿਆ ਟਰੱਕ ਥੱਲੇ।
ਪਤਾ ਲੱਗ ਗਿਆ ਤਿੰਨ ਮੁੰਡੇ ਬਾਈਕ ਤੇ ਜਾਣ ਡੇ ਸੀਗੇ ਵੀ ਕੋਈ ਟਿੱਪਰ ਸੀਗਾ, ਉਹ ਟਿੱਪਰ ਇਹਨਾਂ ਨੂੰ ਫੇਟ ਮਾਰ ਗਿਆ। ਉਹ ਮੌਕੇ ਤੇ ਦੋ ਜਣਿਆਂ ਦੀ ਡੈਥ ਹੋ ਗਈ ਆ ਤੇ ਇੱਕ ਜਿਹੜਾ ਉਹ ਉਹ ਸਿਵਲ ਹਸਪਤਾਲ ਦੇ ਪਿਆ ਗਿਆ।
ਨਹੀਂ ਪਤਾ ਲੱਗਿਆ ਜੀ ਕਿੱਧਰ ਦੇ ਬੰਦੇ ਸੀ, ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਪਤਾ ਲੱਗਾ ਤਾਜਪੁਰ ਰੋਡ ਪਿੰਡ ਦੇ ਨੇ ਇਹ, ਇੱਧਰ ਚੰਡੀਗੜ੍ਹ ਆਪਣੇ ਤਾਜਪੁਰ ਚੌਕ ਵੱਲੋਂ ਆਏ ਸੀਗੇ ਤੇ ਇੱਧਰ ਨੂੰ ਕਿਤੇ ਜਾਂਦੇ ਪਏ ਸੀਗੇ।
ਅੱਛਾ ਜੀ। ਤੇ ਐਕਸੀਡੈਂਟ ਕਿਹਦੇ ਨਾਲ ਹੋਇਆ, ਕਿਹੜਾ ਰੇਤ ਵਾਲਾ, ਕਿਹੜਾ ਟਿੱਪਰ ਸੀਗਾ ਜੀ, ਕੂੜੇ ਵਾਲਾ ਸੀਗਾ ਕਿ?
ਟਿੱਪਰ ਦੇ ਨਾਲ ਹੋਇਆ ਜੀ। ਟਿੱਪਰ ਪਤਾ ਕੂੜਾ ਡਾ- ਕੂੜੇ ਡੰਪ ਵਾਲਾ ਪਤਾ ਲੱਗਾ ਵੀ ਕਹਿੰਦੇ ਕੂੜੇ ਡੰਪ ਵਾਲਾ ਪਤਾ ਲੱਗ ਜਾਵੇ।
ਅੱਛਾ ਜੀ,
ਉਮਰ ਕਿੰਨੀ ਲੱਗਦੀ ਹੈ?
ਹਜੇ ਘੱਟ ਉਮਰ ਦੇ ਹੀ ਆ, ਵੀਹ ਪੱਚੀ ਸਾਲ ਦੀ ਉਮਰ ਦੇ ਲੱਗਦੇ ਮੁੰਡੇ।
ਕੋਈ ਨਾ ਜੇਬ 'ਚ ਕੋਈ ਪ੍ਰੂਫ ਵਗੈਰਾ ਮਿਲੇ?
ਮੋਬਾਈਲ ਹੀ ਮਿਲਿਆ ਜੇ, ਪਤਾ ਲੱਗਿਆ ਉਹਨੇ ਘਰ ਦੇ ਆ ਰਹੇ ਆ, ਫਿਰ ਉਹਨੇ ਪਤਾ ਕਰਦੇ ਆ ਕਿੱਥੋਂ ਦੇ।
ਫਿਲਹਾਲ ਇਹਨਾਂ ਦੀ ਉਮਰ ਕਿੰਨੀ ਲੱਗਦੀ ਹੈ?
ਵੀਹ ਪੱਚੀ ਸਾਲ ਦੇ ਲੱਗਦੇ, ਵੀਹ ਪੱਚੀ ਸਾਲ ਦੇ।
ਤੇ ਕਿਸੇ ਤਰ੍ਹਾਂ ਨਾਲ ਕੋਈ ਨਾਮ ਪਤਾ ਕੁਝ ਐਡਰੈਸ ਮਤਲਬ ਅਜੇ ਕੁਝ ਨਹੀਂ ਪਤਾ ਲੱਗਾ।
ਨਹੀਂ, ਹਜੇ ਕੁਝ ਨਹੀਂ ਮੈਂ ਦੇਖਿਆ ਨਾ।
ਘਰਦਿਆਂ ਨਾਲ ਗੱਲਬਾਤ ਹੋ ਗਈ ਜੀ ਇਹਨਾਂ ਦੇ?
ਨਹੀਂ, ਹਜੇ ਮੇਰੀ ਨਹੀਂ ਹੋਈ ਤੇ ਘਰ ਦੇ ਪਤਾ ਲੱਗਾ ਵੀ ਆ ਰਹੇ ਨੇ ਇੱਥੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਇੱਕ ਮੁੰਡੇ ਦੇ ਹੋਇਆ, ਭੈਣ ਆ ਰਹੀ ਸੀ।